ਉਹ ਨਹੀਂ ਬਾਈ, ਇੰਨੇ ਦੀ ਨਹੀਂ ਦੇਣੀ ਬਾਈ। ਘਾਟਾ ਪੈਂਦਾ ਆਪ ਨੂੰ ਵੀ, ਥੋੜਾ ਘਟਾ ਕੇ ਦਿੰਦੀ ਆ 12।
ਗਲਤ ਨਹੀਂ ਕਹਿੰਦਾ।
ਪੂਰਾ ਪੂਰਾ ਕੱਟੀਆਂ ਦਾ ਮੰਗੀ ਜਾਂਦੇ ਆ 50 50, 55,000 ਦਾ। ਵੀ ਦੋ ਦੋ ਸੱਜਰ ਹੈ। ਨਹੀਂ ਜੀ।
ਓਏ 500 ਉੱਤੇ ਆ। ਚੱਲ ਬਸ ਲੈ ਜਾ ਯਾਰ। ਓਏ ਮੈਂ ਮਰੀ ਜਾਣਾ ਹੁਣ। ਓਏ 500।
ਲੈ ਮਿੱਤਰੋ, ਰਾਮਪੁਰੇ ਪਹੁੰਚੇ ਹੋਏ ਹਾਂ, ਜਿਹੜੀ 1 ਤਰੀਕ ਨੂੰ ਮੰਡੀ ਲੱਗਦੀ ਆ ਤੇ 8ਵਾਂ ਮਹੀਨਾ ਅਗਸਤ ਦਾ 1 ਤਰੀਕ ਹੋ ਗਈ ਤਾਂ ਅੱਜ ਮੀਂਹ ਆ ਜਿਹੜਾ ਬੁਰਾ ਹਾਲ ਹੀ ਕਰਤਾ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ। ਪਸ਼ੂ ਤੋਰ ਕੇ ਦਿਖਾਈ ਨਹੀਂ ਜਾਣੇ, ਇੱਕ ਵਾਰੀ ਚੱਕੜ ਤੁਸੀਂ ਜ਼ਰੂਰ ਦੇਖ ਲਓ, ਮੰਡੀ ਦੇ ਵਿੱਚ ਜਿਹੜਾ ਬੁਰਾ ਹਾਲ ਆ। ਤੇ ਇਸ ਕਰਕੇ ਆਪਾਂ ਖੜੇ ਆਂ, ਡਿਟੇਲ ਲੈ ਕੇ ਦੇ ਦਿਆਂਗੇ। ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਨੇ, ਵੀਡੀਓ ਦੇਖ ਕੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਪਹਿਲੀ ਵਾਰ ਦੇਖ ਰਹੇ ਆ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਵਾਰ ਤਾਂ ਬਾਈ ਨਾਮ ਦੱਸੋ ਆਪਣਾ।
ਮਨਪ੍ਰੀਤ ਸਿੰਘ ਜੀ।
ਠੀਕ ਹੈ ਮਨਪ੍ਰੀਤ, ਪਿੰਡ ਬਾਈ?
ਪੀਰਕੋਟ ਹੈ ਜੀ।
ਪੀਰਕੋਟ।
ਹਾਂਜੀ।
ਤੇ ਮੋਬਾਈਲ ਨੰਬਰ ਬੋਲੋ ਬਾਈ।
62842 47942।
62842।
47942।
47942।
ਹਾਂ।
ਮਨਪ੍ਰੀਤ, ਜੇ ਆਪਾਂ ਗੱਲ ਕਰ ਲਈਏ ਵੀ ਜ਼ਿਲ੍ਹਾ ਬਠਿੰਡਾ ਪੈ ਗਿਆ ਹਨਾ?
ਹਾਂਜੀ ਹਾਂ।
ਤੇ ਰਾਮਪੁਰਾ ਮੰਡੀ ਤੋਂ ਕਿੰਨੀ ਕੁ ਦੂਰ ਆ?
ਇੱਥੋਂ 21 22 ਕਿਲੋਮੀਟਰ ਹੈ ਜੀ।
21 ਕਿਲੋਮੀਟਰ। ਤੇ ਆਪਣਾ ਵਪਾਰ ਦਾ ਕੰਮ?
ਹਾਂਜੀ।
ਪਹਿਲਾਂ ਵੀਡੀਓ ਬਣਾਈ ਸੀ ਆਪਾਂ ਨਾ?
ਹਾਂ।
ਕਿਵੇਂ ਰਿਹਾ ਕੰਮ?
ਪੂਰਾ ਵਧੀਆ ਜੀ।
ਵਧੀਆ ਰਿਹਾ, ਠੀਕ ਆ। ਤੇ ਬਾਈ ਦਾ ਵਪਾਰ ਦਾ ਕੰਮ ਆ, ਛੋਟੀ ਉਮਰ ਆ ਤੇ ਪਸ਼ੂ ਵਧੀਆ ਖਰੀਦਦਾ ਹਨਾ?
ਹਾਂਜੀ ਹਾਂ।
ਤੇ ਬਾਕੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ, ਕੋਈ ਦਿੱਕਤ ਨਹੀਂ।
ਕਈ ਵਾਰ ਕੋਈ ਬਾਹਰੋਂ ਆ ਜਾਂਦਾ ਬੰਦਾ ਮਨਪ੍ਰੀਤ ਵਾਲਾ, ਕਹਿੰਦਾ ਯਾਰ ਮਨਪ੍ਰੀਤ ਕੋਲੇ ਵਗ ਜੇ, ਦੋ ਚਾਰ ਮੈਸਾਂ ਲਾਈਏ, ਰਹਿਣ ਕਰਨ ਦਾ ਪ੍ਰਬੰਧ ਆ?
ਪੂਰਾ ਵਧੀਆ ਜੀ।
ਖਾਣ ਪੀਣ ਦਾ?
ਸਾਰਾ ਕੁਝ ਮਿਲ ਜੂਗਾ।
ਮਿੱਤਰੋ, ਰਹਿਣ ਕਰਨ ਦਾ ਪ੍ਰਬੰਧ ਵੀ ਆ, ਖਾਣ ਪੀਣ ਦਾ ਓਕੇ, ਜਦੋਂ ਮਰਜ਼ੀ ਜੀ ਸਦਕੇ ਆ ਜਾਓ। ਜਿੱਥੇ ਮੰਡੀ ਲੱਗਦੀ ਹੈ ਰਾਮਪੁਰਾ, ਉੱਥੋਂ 25 ਕੁ ਕਿਲੋਮੀਟਰ।
ਹਾਂਜੀ ਹਾਂ।
25 ਕਿਲੋਮੀਟਰ ਪਿੰਡ ਆ ਤੇ ਪੀਰਕੋਟ ਹਨਾ?
ਹਾਂਜੀ।
ਪੀਰਕੋਟ। ਤੇ ਆਜੋ ਬਈ, ਇੱਕ ਨੰਬਰ ਤੋਂ ਸਟਾਰਟ ਕਰ ਲਈ ਮਨਪ੍ਰੀਤ। ਜੇ ਝੋਟੀ ਹੈ ਜਿਹੜੀ ਬਾਈ, ਕਿੰਨਵੇਂ ਸੂਏ ਆ?
ਪਹਿਲਾ ਸੂਆ, ਦੰਦੋਂ ਖੀਰੀ ਹੈ ਜੀ।
ਪਹਿਲਾ ਸੂਆ, ਦੰਦੋਂ ਖੀਰੀ।
ਹਾਂਜੀ।
ਕੁੰਡੀ ਕਾਂਡੀ ਚੰਗੀ ਹੈ ਹਨਾ?
ਹਾਂਜੀ।
ਤੇ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਚੌਥਾ ਦਿਨ ਹੀ ਹੈ ਜੀ।
4 ਦਿਨ ਸੂਈ ਆ, ਮਗਰ ਕੱਟੀ ਹੈ ਹਨਾ?
ਹਾਂਜੀ।
ਤੇ ਦੁੱਧ ਮਨਪ੍ਰੀਤ ਬਾਈ?
ਦੁੱਧ ਸਹੀ 8 ਕਿਲੋ ਹੈ ਜੀ।
ਦੁੱਧ ਸਹੀ 8 ਕਿਲੋ, ਬਾਈ ਕਹਿੰਦਾ ਗੱਪ ਨਹੀਂ ਮਾਰਨਾ, 10 ਨਹੀਂ ਕਹਿਣਾ ਹਨਾ?
ਹਾਂ।
ਤੇ ਮਨਪ੍ਰੀਤ, ਰੇਟ ਦੀ ਗੱਲ ਆ ਗਈ ਬਾਈ।
ਰੇਟ ਇਹਦਾ 1.30 ਕਰਤਾ ਜੀ।
1,30,000।
ਹਾਂਜੀ।
ਮਾਣ ਤਾਣ?
ਮਾਣ ਤਾਣ ਕਰ ਦਾਂਗੇ ਵਧੀਆ ਜੀ।
10,000 ਹੋ ਜੂ?
ਕਰ ਦਾਂਗੇ।
10,000 ਰੁਪਿਆ ਮਾਣ ਤਾਣ ਹੋ ਜੂਗਾ। 1.20 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਤੇ ਮਨਪ੍ਰੀਤ, ਇੱਕ ਦਾ ਪਹਿਲਾ ਨੰਬਰ ਤੇ ਆ ਦੱਸ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू नै भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਬਈ ਮਾਹੌਲ ਕੀ ਹੈ ਮੰਡੀ ਦਾ ਅੱਜ? ਜਿਵੇਂ ਹੁਣ ਬਾਰਿਸ਼ ਹੋਈ ਜਾਂਦੀ, ਗਾਹਕ ਗੂਕ ਆਇਆ ਕਿ ਨਾ?
ਗਾਹਕ ਹੈਗਾ ਜੀ ਹਜੇ, ਬਾਕੀ ਹਜੇ ਲੇਟ ਆਊਗਾ ਅੱਜ।
ਲੇਟ ਆਊਗਾ, ਮੰਦਾ ਹੀ ਰਹੂ ਹੁੰਦਾ ਮੇਰੇ ਹਿਸਾਬ ਨਾਲ ਹਨਾ, ਮੀਂਹ ਪੈ ਗਿਆ ਤਾਂ ਮੰਦਾ।
ਹਾਂ, ਮੰਦਾ ਰਹੂ ਸ਼ਾਇਦ। ਹਾਂ ਜੀ।
ਤੇ ਬਾਕੀ ਤੋਰ ਕੇ ਮਿੱਤਰੋ ਆਪਾਂ ਤੋਂ ਦਿਖਾਈਆਂ ਨਹੀਂ ਜਾਣੀਆਂ, ਤੁਸੀਂ ਥਾਂ ਦੇਖ ਲਓ ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਰੇਟ ਪੁੱਛ ਕੇ ਬਾਈ ਤੋਂ ਦੇਈ ਜਾਵਾਂ। 1,20,000 ਦੀ ਝੋਟੀ ਇਹ ਦੇ ਦੇਣਗੇ।
ਹਾਂ ਜੀ।
ਬਾਕੀ ਬਾਈ ਨਾਲ ਟੈਲੀਫੋਨ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਕਰਕੇ ਲੈ ਕੇ ਫੇਰ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਤੇ ਮਨਪ੍ਰੀਤ, ਕਈ ਵਾਰ ਬਾਈ ਅਗਲਾ ਕਹਿੰਦਾ ਯਾਰ ਦੁੱਧ ਇੰਨਾ ਦੱਸਦਾ, ਉੱਥੇ ਘਰੇ ਆ ਘਟ ਗਿਆ, ਉਹ ਅਗਲਾ ਆਪ ਤਸੱਲੀ ਕਰਕੇ ਜਾਵੇ ਹਨਾ।
ਨਾ ਬਾਈ, ਘਰੇ ਜਾਵਾਂ ਤੋਲ ਕੇ ਲੈ ਆਵੇ ਬਾਈ।
ਜਦੋਂ ਆਪਣੇ ਘਰੇ ਖੜੀ ਆ, ਮੰਨ ਲਾ ਕੰਡਾ ਲਿਆਵੇ, ਪੈਸੇ ਦੇਣੇ ਅਗਲੇ ਨੇ, ਤੋਲ ਕੇ ਲੈ ਕੇ ਜਾਵੇ, ਕੱਲ ਨੂੰ ਲਾਂਭਾ ਨਾ ਦੇਵੇ।
ਹਾਂ ਜੀ, ਹਾਂ। ਹਾਂ ਜੀ। ਹਾਂ ਜੀ, ਹਾਂ।
ਠੀਕ ਹੈ ਨਾ ਗੱਲ? ਕਈ ਵਾਰ ਸਾਨੂੰ ਵੀ ਕਹਿੰਦੇ ਭਰਾ ਵੀ ਤੁਸੀਂ ਵੀਡੀਓ ਬਣਾਈ ਸੀ, ਤਾਂ ਵੀਡੀਓ ਬਣਾਉਣ ਦੇ ਹੀ ਮਕਸਦ ਆ ਮਿੱਤਰੋ, ਕੰਡਾ ਨਾਲ ਲੈ ਕੇ ਆਓ, ਪੈਸੇ ਤੁਸੀਂ ਦੇਣੇ ਆ, ਤਸੱਲੀ ਕਰੋ ਦੋ ਤਿੰਨ ਟਾਈਮ, ਫੇਰ ਤੁਸੀਂ ਲਿਜਾਓ।
ਹਾਂ ਜੀ। ਬਾਈ ਹਰੇਕ ਮੈਂ ਦੀ ਆਪਣੀ ਸਹਿਤੀ ਹੋਊਗੀ ਦੁੱਧ ਦੀ, ਆਪਣੀ ਨਕਾਟੂ ਮੈਂ ਆਪਾਂ ਨਾ ਲਈਏ ਤੇ ਨਾ ਆਪਾਂ ਵੇਚੀਏ।
ਸਹੀ ਗੱਲ ਆ ਬਾਈ ਹਨਾ, ਬਾਕੀ ਬਾਂਗਰੋ ਵਾਲਾ ਗਾਲਾਂ ਦੀ ਜਾਵੇ ਉਹ ਫਾਇਦਾ ਨਹੀਂ ਹੁੰਦਾ।
ਹਾਂ ਹਾਂ, ਦੁੱਧ ਵਾਲੀ ਮੈਂ ਲੈਂਦੇ ਆ ਬਈ, ਆਪਦੇ ਘਰੇ ਵੀ ਚੋਨੇ 10 ਦਿਨ ਮੈਂ।
ਜੇ ਕੋਈ ਕੰਡਾ ਲੈ ਕੇ ਜਾਏ ਆਪਾਂ ਨੂੰ ਵਹਿਮ ਤਾਂ ਨਹੀਂ ਕੋਈ?
ਨਾ ਬਈ, ਆਪਦਾ ਵੀ ਲਿਆਵਾਂਗੇ, ਆਪਦਾ ਵੀ ਲਿਆਵੇ, ਕੋਈ ਲੀਟਰ ਵੀ ਲਿਆਵੇ ਨਾਲ।
ਠੀਕ ਆ ਵੀ ਤਸੱਲੀ ਕਰ ਲਿਆ, ਜਦੋਂ ਮਨ ਖੜ ਗਿਆ ਉਦੋਂ ਲੈ ਜੇ।
ਹਾਂ, ਪੂਰੇ ਟਾਈਮ। ਹਾਂ ਜੀ,
ਲੈ ਮਿੱਤਰੋ, ਜਦੋਂ ਮਨ ਖੜ ਗਿਆ ਉਦੋਂ ਮੱਝ ਲੈ ਜਾਓ। ਖੁੱਲਾ ਚੈਨਲ ਜਾ ਬਾਈ ਦਾ, ਰਹਿਣ ਕਰਨ ਦਾ ਪੂਰਾ ਪ੍ਰਬੰਧ ਆ, ਜਦੋਂ ਮਰਜ਼ੀ ਆ ਜਾਓ। ਠੀਕ ਆ, ਜੇ ਕਈ ਵਾਰ ਗੱਡੀ ਕਹੋ ਤਾਂ ਗੱਡੀ ਭਰ ਦੇਗਾ।
ਗੱਡੀ ਕਰ ਦਾਂਗੇ।
ਲੈ ਬਾਈ ਕਹਿੰਦਾ ਗੱਡੀ ਵੀ ਲੋਡ ਕਰ ਦਿਆਂਗੇ। ਆ ਜਾ 2 ਨੰਬਰ ਵਾਲੇ ਕੋਲੇ। ਇਹਦੀ ਕੀ ਡਿਟੇਲ ਆ?
ਇਹਦਾ ਬਈ ਦੂਜਾ ਸੂਆ, ਦੰਦੋਂ 6 ਦੰਦ ਹੈ, ਦੰਦੋਂ ਛਿੱਗੀ ਹੈ,
ਦੂਜਾ ਸੂਆ, ਦੰਦੋਂ ਛਿੱਗੀ ਆ, ਮਗਰ ਕੀ ਆ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ 24 ਤਰੀਕ ਦੀ ਸੂਈ ਹੈ ਜੀ,
ਲੈ ਮਿੱਤਰੋ, ਦੂਜਾ ਸੂਆ, 24 ਤਰੀਕ ਦੀ ਸੂਈ, ਅੱਜ ਹੋ ਗਈ ਮੰਨ ਲਾ
1 ਤਰੀਕ ਜੀ।
1 ਤਰੀਕ ਹੈ, ਹਫਤਾ ਹੋ ਗਿਆ ਮੰਨ ਲਾ, ਹਫਤਾ ਹੋ ਗਿਆ।
ਹਾਂ ਜੀ।
ਤੇ ਦੁੱਧ ਹੁਣ ਬਾਈ ਕਿੰਨਾ?
ਦੁੱਧ ਬਾਈ ਸਹੀ ਕੰਡੇ ਵਾਲਾ 16 ਕਿਲੋ ਹੈ।
16 ਕਿਲੋ।
ਹਾਂ ਬਾਈ, ਜਮਾਂ ਚਾਰ ਟਾਈਮ ਓਕੇ।
ਮਨਾ ਦੇਗਾ? ਤਸੱਲੀ ਹੈ ਮਨ। ਲੈ ਮਿੱਤਰੋ, ਬਾਈ ਕਹਿੰਦਾ ਤਸੱਲੀ ਹੈ ਮਨ ਨੂੰ, 16 ਕਿਲੋ ਕੰਡਾ ਦਵਾਉਂਗਾ, ਜਦੋਂ ਮਰਜ਼ੀ ਆ ਕੇ ਤੋਲ ਲਿਓ, ਕੋਈ ਵਹਿਮ ਨਹੀਂ, ਤਿੰਨ ਟਾਈਮ ਚੋਂ ਦੋ ਟਾਈਮ ਚੋਂ ਹਨਾ, ਉਹ ਅਗਲੇ ਦੇ ਮਨ ਦੀ ਗੱਲ ਰਹਿ ਗਈ।
ਹਾਂ ਬਾਈ,
ਜਦੋਂ ਦੁੱਧ ਪੂਰਾ ਹੋਇਆ ਤਸੱਲੀ ਕਰਕੇ ਤੁਸੀਂ ਲੈ ਜਾਓ, ਫਿਰ ਤੁਸੀਂ ਲਿਜਾ ਸਕਦੇ ਹੋ।
ਹਾਂ।
ਹਾਂ, ਕੰਡਾ ਬਾਈ ਕਹਿੰਦਾ ਚੈਲੰਜ ਆ ਵੀ ਕੰਡਾ ਲੈ ਕੇ ਆਓ ਬਾਈ, ਕਈ ਵਾਰ ਅਗਲਾ ਮਗਰੋਂ ਕਹਿੰਦੇ ਸਾਡੇ ਘਰੇ ਜਾ ਕੇ ਦੁੱਧ ਪੂਰਾ ਨਹੀਂ ਹੋਇਆ। ਇੱਕ ਹਫ਼ਤੇ ਦੀ ਸੂਈ ਆ, 16 ਕਿਲੋ ਦੁੱਧ ਤਿਆਰ ਆ। ਮਨਪ੍ਰੀਤ, ਕਪੈਸਿਟੀ ਕਿੰਨੀ ਕੁ ਰਹੂਗੀ ਆਪਾਂ ਨੂੰ, ਕਿੰਨਾ ਕੁ ਦੁੱਧ ਕੱਢੂ?
ਦੁੱਧ ਬਾਈ ਹੁਣ ਮੱਛਰ ਮੁੱਛਰ ਵਾਲਾ 18 ਕਿਲੋ ਦੁੱਧ ਦਊਗੀ।
ਵੀ 2 ਕਿਲੋ ਹੋਰ ਜਾਊ ਜੇ ਹੁਣ ਗਰਮੀ ਹੈ ਨਾ।
ਹਾਂ, ਜੇ ਕਿਤੇ ਮੱਛਰ ਮੁੱਛਰ ਹੁੰਦਾ 20 ਕਿਲੋ ਦੁੱਧ ਦੇ।
ਹਾਂ, ਬਾਕੀ ਮਿਹਨਤ ਅਗਲੇ ਦੀ, ਅਗਲੇ ਲੈ ਅਗਲੇ ਦੀ ਮਿਹਨਤ ਆ ਮਿੱਤਰੋ। 16 ਕਿਲੋ ਹੁਣ ਤਿਆਰ ਆ, 2 ਕਿਲੋ ਤਾਂ ਬਾਈ ਕਹੀ ਨਾ ਕਹ 18 ਕਿਲੋ ਕੱਢੂਗੀ, ਬਾਕੀ ਅਗਲੇ ਦੀ ਯਾਰ ਦਾਮਣਾ।
ਹਾਂ,
ਤੇ ਰੇਟ ਬਾਈ ਮਨਪ੍ਰੀਤ?
ਇਹ ਮੁੱਲ 2.5 ਲੱਖ ਕਰੇ ਜੀ, ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ ਖੁੱਲਾ?
ਹਾਂ ਜੀ, ਖੁੱਲਾ ਕਰ ਦਾਂਗੇ।
ਲੈ ਮਾਨਤਾਨ ਹੋ ਜੂਗਾ, ਰੇਟ 2.5 ਲੱਖ ਆ। ਆ ਜਾ ਬਈ 3 ਨੰਬਰ ਵਾਲੀ ਕੋਲੇ। ਤੇ ਇਹਦੀ ਕੀ ਡਿਟੇਲ ਆ? ਕਹਿਮਾ ਸੂਆ?
ਇਹਦਾ ਵੀ ਦੂਜਾ ਸੂਆ, ਦੰਦੋ ਇਹ ਵੀ ਛਿੱਗੀ ਹੈ ਜੀ, ਦੰਦੋ ਛਿੱਗੀ ਹੈ।
ਦੂਜਾ ਸੂਆ, ਦੰਦੋ ਛਿੱਗੀ ਆ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹ 25 ਤਰੀਕ ਦੀ ਸੂਈ ਹੈ ਜੀ।
25 ਤਰੀਕ ਦੀ।
ਹਾਂਜੀ।
ਤੇ ਹੁਣ ਦੁੱਧ ਇਸ ਥੱਲੇ ਕਿੰਨਾ?
ਦੁੱਧ ਬਈ ਇਹ ਸਹੀ 14 ਕਿਲੋ ਕੰਡੇ ਤੇ ਲਾ ਲਿਓ।
5-6 ਦਿਨਾਂ ਦੀ ਸੂਈ ਆ, ਦੁੱਧ 14 ਕਿਲੋ ਕੰਡੇ ਦੀ।
14। ਹਾਂਜੀ, ਤੋਲ ਦਾਂਗੇ ਬਈ।
ਤੋਲ ਦੇਗਾ?
ਲੇਵਾ ਜ਼ਰੂਰ ਪੱਕਾ, ਉਂਗਲ ਨਹੀਂ ਖੁੱਲਦੀ ਲੇਵੇ ਦੀ।
ਲੇਵਾ ਥੋੜਾ ਜ਼ਰੂਰ ਪੱਕਾ।
ਹਾਂ ਹਾਂ,
ਹਾਂ, ਹੁਣ ਕਲਡ ਹਨਾ। ਤੇ ਥਾਣਾ ਥੋਣਾ ਦਾ ਗੈਪ ਵਧੀਆ, ਤੇ ਬਾਕੀ ਤੁਸੀਂ ਤਸੱਲੀ ਕਰ ਲਿਓ। ਮਗਰ ਬੱਚਾ?
ਕੱਟਾ ਜੀ ਇਹਦੇ ਨਾਲ।
ਮਗਰ ਕੱਟਾ ਤੇ ਤਸੱਲੀ ਤੁਸੀਂ ਕਰਨੀ ਹੈ। 14 ਕਿਲੋ ਮਿਣ ਕੇ ਲਿਜਾ ਸਕਦੇ ਹੋ ਕੰਡਾ ਲਿਆ ਕੇ। ਤੇ ਇਹਦਾ ਬਾਈ ਰੇਟ?
ਇਹਦਾ ਮੁੱਲ 2.10 ਕਰਦੇ ਆ।
2,10,000।
ਹਾਂਜੀ।
ਮਾਣ ਤਾਣ?
ਮਾਣ ਤਾਣ ਕਰ ਦਾਂਗੇ ਜੀ।
ਮਾਣ ਤਾਣ ਹੋ ਜੂਗਾ। 2,10,000 ਰੇਟ ਮੰਡੀ ਹਿਸਾਬ ਜਿਹੜਾ ਕਰਨਾ ਪੈਂਦਾ ਹਨਾ।
ਹਾਂ, ਦੁੱਧ 17-18 ਕਿਲੋ ਇਹ ਵੀ ਖੁੱਲਾ ਚਵਾਊਗੀ।
ਖੁੱਲਾ ਚਵਾਊ। ਝੋਟੀ ਦਾ ਕੱਦ ਕੁੱਦ ਚੰਗਾ, ਪਿੱਠ ਪੁੜੇ ਚੌੜਾ ਹਨਾ, ਬਣਾ ਮੰਤਰ ਜਿਵੇਂ ਆਪਾਂ ਕਹੀਏ ਚੌੜੇ ਪੁੱਠੇ ਦੀ ਆ, ਜਿਵੇਂ ਢਲਵੇਂ ਪੁੱਠੇ ਦੀ ਆ, ਚੌੜੇ ਪੁੱਠੇ ਦੀ ਆ।
ਹਾਂ, ਪਿੱਠ ਪੂੜਾ ਬਹੁਤ ਭੈੜੀ ਆ। ਹਾਂ ਹਾਂ
ਤੇ ਦੁੱਧ ਚੰਗਾ ਕੱਢ ਦੂ ਮਿੱਤਰੋ, ਸੇਵਾ ਸਿਰ ਤੇ ਹਨਾ।
ਹਾਂ, ਬਾਕੀ ਹਰਿਆਣੇ ਦੀ ਮੈਂ 20 ਦਿਨਾਂ ਤੋਂ ਬਾਅਦ ਦੁੱਧ ਤੇ ਆਉਂਦੀ ਹੈ, ਇਹ ਤੋਂ ਪਹਿਲਾਂ ਆਉਂਦੀ ਨਹੀਂ।
ਤੂੰ ਉਧਰੋਂ ਲੈ ਕੇ ਆਉਣਾ ਤੂੰ ਸਾਰਾ ਮਾਲ,
ਉਧਰੋਂ ਹੀ ਆਉਂਦੀ ਆਪਣੀ ਮੈਂ ਸਾਰਾ ਮਾਲ। ਜਿਹੜੀ ਇੱਧਰ ਦੀ ਹੋਊ ਇੱਧਰ ਦੀ ਹੋਊਗੀ, ਉਹ ਆਪਾਂ ਦੱਸ ਕੇ ਵੇਚਾਂਗੇ।
ਉਹ ਦੱਸ ਕੇ ਵੇਚਾਂਗੇ ਵੀ ਆਪਾਂ ਝੂਠ ਨਹੀਂ ਮਾਰਦੇ।
ਹਾਂ, ਉਹ ਇੱਧਰ ਦੀ ਹੈ, ਲੋਕਲ ਹੈਗੀ ਆਪਣੀ।
ਵੀ ਕਈ ਵਾਰ ਹੁੰਦਾ ਵੀ ਆਪਾਂ ਤਾਂ ਨਾਮ ਬਣਾਉਣਾ ਆਪਰਾ, ਵੀ ਮਤਲਬ ਕਹਿੰਦੇ ਲੰਮਾ ਟਾਈਮ ਆਪਾਂ ਕੰਮ ਕਰਨਾ, ਜੇ ਆਪਾਂ ਝੂਠ ਮਾਰਾਂਗੇ ਥੋੜਾ ਟਾਈਮ ਚੱਲੂ ਹਨਾ।
ਹਾਂ ਹਾਂ ਹਾਂ, ਜੇ ਹੁਣ ਉਹ ਕਹਿ ਦਈਏ ਹਰਿਆਣੇ ਦੀ ਨਹੀਂ ਹੈਗੀ।
ਜਿਹੜੀ ਆ ਝੋਟੀ
ਹਾਂ, ਆਹ ਦੋ ਝੋਟੀਆਂ ਹਰਿਆਣੇ ਚੋਂ ਆਈਆਂ।
ਆਹ ਦੋ ਝੋਟੀਆਂ ਹਰਿਆਣੇ ਦੀਆਂ, ਹਾਂ ਮਿੱਤਰੋ ਇਧਰੋਂ ਲਈ ਹੋਈ ਆ, ਵੀ ਉਹ ਵੀ ਕਹਿ ਸਕਦਾ ਹਨਾ ਬਾਈ।
ਹਾਂ,
ਤੇ ਇਹਦਾ ਰੇਟ ਮਨਪ੍ਰੀਤ?
ਇਹਦਾ 2.10 ਕਰਦੇ ਆ, ਮਾਣ ਤਾਣ ਕਰ ਦਾਂਗੇ।
2.10, ਮਾਨਤਾਨ ਹੋ ਜੂ ਹਨਾ, ਮਾਨਤਾਨ ਹੋ ਜੂ। ਰੇਟ ਮੰਡੀ ਹਿਸਾਬ ਕਰਨਾ ਪੈਂਦਾ। 2,10,000, 14 ਕਿਲੋ ਦੁੱਧ ਦੀ ਜਿਹੜੀ ਗਰੰਟੀ ਆ।
ਹਾਂ
ਤੇ ਕੰਡਾ ਲਿਆ ਕੇ ਤੁਸੀਂ ਮਿਣ ਕੇ ਲਿਜਾ ਸਕਦੇ ਹੋ, ਪੂਰੀ ਤਸੱਲੀ ਕਰ ਲਿਓ। ਤੇ ਜਿਹੜੀ 3 ਨੰਬਰ ਤੇ ਖੜੀ ਆ ਝੋਟੀ, ਇਹਦਾ ਵੀ ਕੱਦ ਕੁੱਦ ਯਾਰ ਸਾਰਿਆਂ ਨੂੰ ਵੱਧ ਆ ਹਨਾ, ਜੇ ਆਪਾਂ ਕੱਦ ਦੀ ਗੱਲ ਕਰੀਏ।
ਹਾਂਜੀ, ਦੰਦੋ ਇਹ ਵੀ ਦੁੱਗੀ ਹੈ ਜੀ।
ਦੁੱਗੀ, ਠੀਕ ਆ।
ਹਾਂਜੀ, ਇਹ ਪਰਸੋਂ ਹੀ ਸੂਈ ਹੈ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ
ਇਹਦਾ ਉਹ ਇੱਕ ਮੰਡੀ 'ਚ ਘਟਦੀ ਸੀ ਗੱਡੀ 'ਚ, ਮੈਂ ਤਾਂ ਕਰਕੇ ਪਾਲੀ ਨਹੀਂ ਮੰਡੀ।
ਵੀ ਹਜੇ ਸੂਏ ਚ ਆਈ ਹੋਈ ਆ।
ਹਾਂ, ਸੂਏ 'ਚ ਹੈ ਜੀ।
ਲੈ ਮਿੱਤਰੋ, ਇਹ ਮੱਝ ਸੂਏ ਚ ਆਈ ਹੋਈ ਆ। ਬਾਈ ਕਹਿੰਦਾ ਜਰਾ ਦੋ ਦੰਦੇ ਆ ਮੰਨ ਲਓ, ਤੇ ਇਹਦਾ ਤੇ ਇਹਦਾ ਅੰਤਰ ਦੇਖੋ ਮੱਝ ਦਾ ਹਨਾ ਕਿੰਨਾ ਗਾ।
ਦੰਦੋ ਦੁੱਗੀ ਹੈ ਜੀ। ਹਾਂ, ਜਦੋਂ ਨੂੰ ਇਹਦੇ ਜਿੱਡਾ ਹੋਣਾ ਉਦੋਂ ਤਾਂ ਇਹਦੀ ਉਮਰ ਬਹੁਤ ਵੱਡੀ ਹੋ ਜੂ।
ਥਣਾ ਥੁਣਾ ਸਪੇਸ ਚੰਗਾ ਬਾਈ ਹਨਾ।
ਹਾਂਜੀ,
ਤੇ ਹੁਣ ਦੁੱਧ ਬਾਈ ਮੰਨ ਲਾ ਕਿੰਨਾ ਕੁ ਬੌਲੀ?
ਦੁੱਧ ਬਈ ਇਹ ਥੱਲੇ 9-10 ਕਿਲੋ ਬੌਲੀ ਬੌਲੀ ਹੋਊ।
ਬੌਲੀ 9-10 ਕਿਲੋ ਕਿੰਨਾ ਕੁ ਪਾਊਗੀ?
ਹਾਂਜੀ, ਦੁੱਧ ਇਹ ਪਾ ਦੂਗੀ, ਮੈਂ 14-15 ਕਿਲੋ ਤੇ ਚਾਹੀਦਾ, ਜਿਵੇਂ ਸਰੀਰ ਢਾਂਚਾ ਇਹਦਾ।
14-15 ਕਿਲੋ ਜਿਵੇਂ ਸਰੀਰ ਆ ਹਨਾ, ਢਾਂਚਾ ਡਾਬਲਾ ਮੱਝ ਆ।
ਹਾਂਜੀ, ਪੂਰੀ ਡਬਲ ਹੈ ਜੀ।
ਤੇ ਰੇਟ ਬਾਈ ਮਨਪ੍ਰੀਤ ਇਹਦਾ?
ਇਹਦਾ ਮਤਲਬ ਡੂਢ ਕਰਦੇ ਹਾਂ ਜੀ।
ਇਹਦਾ 1.5 ਲੱਖ ਰੁਪਏ, ਮਾਨਤਾਨ?
ਹਾਂਜੀ, ਮਾਣ ਤਾਣ ਕਰ ਦਾਂਗੇ ਵਧੀਆ ਜੀ।
ਲੈ ਮਿੱਤਰੋ, ਇਹਦਾ 1.5 ਲੱਖ ਆ, ਮਾਨਤਾਨ ਹੋ ਜਾਊਗਾ। ਤੇ ਬਾਕੀ ਬਾਈ ਕੋਲੇ ਆਹ ਤਾਂ ਤਿੰਨੇ ਝੋਟੀਆਂ ਜਿਵੇਂ ਤੁਹਾਨੂੰ ਨਜ਼ਰ ਆਊਗਾ ਵੀ ਹਾਂ ਯਾਰ ਇਹਨਾਂ ਚ ਅੰਤਰ ਆ, ਤੇ ਉਹ ਝੋਟੀ ਜੱਡ ਅੰਤਰ ਆ, ਆਹ ਝੋਟੀ ਤੇ ਜਮੀ ਅੰਤਰ ਆ, ਕਿਉਂਕਿ ਸਾਰਿਆਂ ਨੂੰ ਕੱਦ ਜਿਹੜਾ ਇਹਦਾ ਉੱਪਰ ਦੀ ਆ, ਵਧੀਆ ਕੱਦ ਕਾਠ।
ਉਮਰ ਵੀ ਕੁਛ ਨਹੀਂ, ਉਮਰ ਵੀ ਕੁਛ ਨਹੀਂ, ਦੁੱਗੀ ਹੈ ਦੰਦੋ ਜੀ।
ਦੋ ਦੰਦ ਆ ਤੇ ਕੱਟੀ ਹਜੇ ਊਂ ਖੁੱਲੀ ਆ ਖਾਣ ਪੀਣ ਦੀ ਹਨਾ, ਹੱਡਾਂ ਪੈਰਾਂ ਦੀ ਜਿਵੇਂ ਆਪਾਂ ਕਹਿ ਦਈਏ, ਉਹ ਗੱਲ ਆ ਗਈ।
ਹਾਂ, ਖੁੱਲੀ ਹੈ ਜੀ। ਹਾਂਜੀ
ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ, ਕਿਉਂ ਮੌਸਮ ਜ਼ਿਆਦਾ ਖਰਾਬ ਆ, ਮੀਂਹ ਪੈ ਕੇ ਹਟਿਆ ਫੁੱਲ ਮੀਂਹ, ਹੁਣ ਵੀ ਮਾੜਾ ਮੋਟਾ ਮੰਨ ਲਾ ਕਣੀਆਂ ਪਈ ਜਾਂਦੀਆਂ, ਚਿੱਕੜ ਚੱਲਾ ਜਿਹੜਾ ਜ਼ਿਆਦਾ ਆ ਮੰਡੀ 'ਚ, ਤਸੱਲੀ ਕਰ ਸਕਦਾ ਇੰਨੀ ਸੀ ਬਾਈ।
ਹਾਂਜੀ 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 ਹਾਂ ਹਾਂ ਬਾਈ।
ਠੀਕ ਆ, ਉੱਥੇ ਹੋ ਜਾ ਇੱਕ ਵਾਰੀ ਤੇ ਪੂਰੀ ਤਸੱਲੀ ਕਰ ਸਕਦਾ। ਦੁਬਾਰੇ ਫੇਰ ਆਪਾਂ ਇੱਕ ਵਾਰੀ ਐਡਰੈਸ ਬੋਲਦੇ ਆ। ਤੇ ਬਾਈ ਐਡਰੈਸ ਪੂਰਾ ਇੱਕ ਵਾਰੀ ਹੋਰ ਬੋਲ।
ਪਿੰਡ ਪੀਰਕੋਟ ਹੈ, ਜ਼ਿਲ੍ਹਾ ਬਠਿੰਡਾ, ਨਾਮ ਮਨਪ੍ਰੀਤ ਸਿੰਘ।
ਮਨਪ੍ਰੀਤ, ਰਾਮਪੁਰਾ ਮੰਡੀ ਤੋਂ 25 ਕਿਲੋਮੀਟਰ, 25 ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ, 25 ਕਿਲੋਮੀਟਰ ਸੀ। ਹਾਂਜੀ
ਤੇ ਘਰੇ ਆ ਸਕਦਾ ਕੋਈ ਬੰਦਾ, ਤਸੱਲੀ ਕਰ ਸਕਦਾ।
ਹਾਂਜੀ,
ਠੀਕ ਆ। ਜੇਕਰ ਕਈ ਵਾਰ ਭਰਾ ਨੇ ਕਿਸੇ ਨੇ ਗੱਡੀ ਦਾ ਲੋਡ ਕਰਨਾ, ਗੱਡੀ ਭਰ ਦੂਗਾ।
ਗੱਡੀ ਭਰ ਦਾਂਗੇ।
ਰਹੋ, ਆਓ, ਖਾਓ ਪੀਓ, ਸਾਰਾ ਪ੍ਰਬੰਧ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा, तो आपको चिंता करने की बिल्कुल भी जरूरत नहीं है।
आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਜਦੋਂ ਤੁਹਾਡਾ ਮਨ ਖੜ ਕੇ ਉਦੋਂ ਜਾ ਸਕਦੇ ਹੋ ਹਨਾ।
ਮੰਡੀ ਤੇ ਤਾਂ ਅਸੀਂ ਇੱਕ ਸ਼ੌਂਕ ਵਜੋਂ ਆਉਂਦੇ ਨਹੀਂ, ਅਸੀਂ 15 15 20 20 ਮਹੀਆਂ ਘਰੇ ਹੀ ਵੇਚਦੇ ਹਾਂ।
ਘਰੇ ਵੇਚਦੇ ਨੇ, ਅੱਡਾ ਬਣਿਆ ਹੋਇਆ।
ਹਾਂ,
ਲੈ ਮਿੱਤਰੋ, ਬਾਈ ਕਹਿੰਦਾ ਘਰੇ ਅੱਡਾ ਬਣਿਆ ਹੋਇਆ ਮੰਡੀ ਦਾ, ਕਾਇ ਵੀ ਚੱਲ ਤੋਰੂ ਹੈ।
ਪੂਰਾ ਸ਼ੌਂਕ ਪੂਰਾ ਕਰਨਾ ਉਹਨੇ।
ਹਾਂ, ਸ਼ੌਂਕ ਹੋਇਆ ਵੀ ਮੰਨ ਲਾ ਵੀ ਯਾਰ ਦੇਖ ਆਵਾਂਗੇ ਹਨਾ, ਵੀ ਵੇਗੀਆਂ ਵੇਗੀਆਂ ਨਹੀਂ ਮੋੜਦੇ ਮੰਨ ਲਓ ਵੀ ਆਪਾਂ ਨੂੰ ਕੋਈ ਚਾਹਣਾ ਨਹੀਂ ਹੁੰਦੀ ਵੀ ਵੇਚ ਕੇ ਜਾਣੀ ਆ।
ਹਾਂ ਹਾਂ, ਨਾ ਕੋਈ ਵੇਚ ਕੇ ਜਾਣੀ, ਕੋਈ ਚੱਕਰ ਨਹੀਂ।
ਵਿੱਚ ਬੰਦੇ ਹੁੰਦੇ ਵੀ ਕਈ ਵਾਰ ਆਪਾਂ ਵੇਚ ਕੇ ਆਉਣੀ ਆ ਘੱਟ ਵੱਧ ਕਰਕੇ ਹਨਾ, ਵੀ ਉਹ ਕੰਮ ਨਹੀਂ।
ਨਾ ਨਾ ਜੀ,
ਤੇ ਸ਼ੌਂਕੀਆ ਮੰਡੀ ਲਾਉਂਦੇ ਆ। ਤੇ ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਪਹਿਲਾਂ ਵੀ ਆਪਾਂ ਵੀਡੀਓ ਪਾਈ ਆ, ਜੇ ਕੋਈ ਕਿਸੇ ਵੀ ਤਰ੍ਹਾਂ ਦਾ ਲਾਂਭਾ ਹੋਵੇ ਤਾਂ ਆਪਾਂ ਜ਼ਰੂਰ ਦੱਸਾਂਗੇ, ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਪੂਰੀ ਤਸੱਲੀ ਤੁਸੀਂ ਕਰਕੇ ਜਾਣੀ ਆ ਮੱਝ ਹਨਾ, ਤਿੰਨ ਟਾਈਮ ਚੋ, ਚਾਰ ਟਾਈਮ ਚੋ, ਕੰਡਾ ਨਾਲ ਲੈ ਕੇ ਆਓ।
ਹਾਂ ਜੀ।
ਕਿਉਂ ਪੈਸੇ ਤੁਸੀਂ ਲਾਉਣੇ ਹੋ, ਫੇਰ ਐ ਨਾ ਕਹਦੇ ਵੀ ਘਰੇ ਜਾ ਕੇ ਦੁੱਧ ਘਟ ਗਿਆ।
ਨਾ ਪੈਸੇ ਤਾਂ ਬਈ ਬਾਅਦ ਚ ਦੇਣੇ ਅਗਲੇ ਨੇ, ਪਹਿਲਾਂ ਦੁੱਧ ਜੋਖਣਾ।
ਹਾਂ, ਦੁੱਧ ਜੋਖੋ।
ਹਾਂ
ਕਈ ਵਾਰ ਐਂ ਕਹਿੰਦਾ ਨਾ ਬਾਈ ਅਸੀਂ ਸਹਿਦੀ ਤੇ ਲਿਆਏ, ਘਰੇ ਜਾ ਕੇ ਵੀ ਦੁੱਧ ਘਟ ਗਿਆ।
ਨਾ ਨਾ ਬਈ ਆਪਣਾ ਅਸੂਲ ਆ, ਆਪਾਂ ਘਰੇ ਮੈਂ ਚਵਾ ਕੇ ਦਿੰਨੇ ਆ, ਨਾ ਤਾਂ ਸਹਿਤੀ ਤੇ ਭੇਜੀਏ ਨਾ ਭੇਜਣੀ ਹੈ।
ਬਾਹਲੇ ਬੰਦੇ ਹੁੰਦੇ ਨਾ ਬਾਈ ਵੀ ਸਾਥੋਂ ਆਈ ਦਾ ਨੇ ਬਾਈ ਯਾਰ ਵੀ ਸਹਿਦੀ ਆ ਬਾਈ, ਹਾਂ ਜਾਣਦੇ ਆ।
ਹਾਂ, ਨਾ ਭੇਜਦੇ ਨਹੀਂ ਆਪਾਂ। ਹਾਂ, ਜੇ ਬਈ ਉਹ ਆ ਲਾਈਵ ਚਵਾਈ ਕਰਕੇ ਦੇਵਾਂਗੇ, ਪਹਿਲਾਂ ਦੁੱਧ ਦੇਖੋ, ਪੈਸੇ ਪਵਾਵਾਂਗੇ ਫਿਰ ਭੇਜਾਂਗੇ।
ਫੇਰ ਭੇਜਾਂਗੇ।
ਹਾਂ
ਬਾਈ ਦੀ ਗੱਲ ਵੀ ਸਹੀ ਆ। ਜੇ ਤੁਸੀਂ ਮੰਨ ਲਓ ਕਈ ਵਾਰ ਬੰਦਾ ਮੰਗਾ ਲੈਂਦਾ ਤਿੰਨ ਡੰਗ, ਉਹਨੂੰ ਕਹਿੰਦਾ ਲੈਬ ਚਵਾਈ ਦਿਖਾਉਣੇ ਆ, ਠੀਕ ਆ, ਦਿਖਾ ਕੇ ਫੇਰ ਉਹਨੂੰ ਕਹਿੰਦੇ ਆ ਵੀ ਭਾਈ ਹੁਣ ਸੈੱਟ ਆ ਤਾਂ ਲਿਜਾ ਸਕਦਾ, ਪੈਸੇ ਬਾਅਦ ਦੇ ਵਿੱਚ ਪਾਉਂਦੇ ਆ, ਵੀ ਉਹ ਕੋਈ ਚੱਕਰ ਨਹੀਂ ਹੁੰਦਾ ਹਨਾ। ਵੀ ਕਈ ਵਾਰ ਆਪਾਂ ਕਹਦੇ ਵੀ ਮੰਨ ਲਾ ਤਸੱਲੀ ਪੂਰੀ ਤੁਸੀਂ ਕਰ ਲਿਓ।
ਹਾਂ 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 ਹਾਂ।
ਬਾਕੀ ਨੰਬਰ ਬਾਈ ਦਾ ਬੋਲ ਤਾਂ ਇੱਕ ਵਾਰੀ ਹੋਰ ਬੋਲਦੇ ਬਾਈ ਨੰਬਰ।
62842 ਜੀ, 47942।
ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ, ਆਪਾਂ ਨਾ ਪਸ਼ੂ ਮੰਡੀ ਰਾਮਪੁਰੇ ਤੇ ਪਹੁੰਚੇ ਹੋਏ ਸੀ, ਜਿਹੜੀ 1 ਤਰੀਕ ਨੂੰ ਲੱਗਦੀ ਹੈ। 8ਵਾਂ ਮਹੀਨਾ 1 ਤਰੀਕ ਆ ਤੇ ਮੌਸਮ ਇੰਨਾ ਜ਼ਿਆਦਾ ਖਰਾਬ ਆ ਕਿ ਬਾਰਿਸ਼ ਬਾਰਿਸ਼ ਹੋਈ ਜਾਂਦੀ ਆ। ਬਾਰਿਸ਼ ਹੋਣ ਦਾ ਕਾਰਨ ਪਹਿਲਾਂ ਤੁਸੀਂ ਮੰਡੀ ਦੇਖ ਲਓ, ਨਹੀਂ ਇਹ ਟਾਈਮ ਤੇ ਮੰਨ ਲਓ ਵੀ 8:30 9 ਵਜੇ ਨੂੰ ਮੰਡੀ ਜਿਹੜੀ ਸਾਰੀ ਭਰ ਜਾਂਦੀ ਆ। ਤਾਂ ਹੁਣ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ ਦੇਖ ਕੇ ਵੀ ਕਿੰਨੀਆਂ ਕੁ ਮੱਝਾਂ ਪਹੁੰਚੀਆਂ ਨੇ, ਕੀ ਹਾਲ ਹੋਊਗਾ ਮੰਡੀ ਦਾ। ਗਾਹਕ ਆਇਆ ਨਹੀਂ ਤੇ ਮੰਦਾ ਬੁਰਾ ਹਾਲ ਆ। ਜੇ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ ਤੇ ਅੱਜ ਮੌਕਾ ਅੱਜ ਆ, ਕਿਉਂਕਿ ਮੀਂਹ ਪਈ ਜਾਂਦਾ, ਮੀਂਹ ਕਰਕੇ ਪੂਰਾ ਮੰਦਾ ਹਨਾ, ਤੇ ਪਸ਼ੂਆਂ ਦਾ ਜਿਹੜਾ ਜ਼ਿਆਦਾ ਬੁਰਾ ਹਾਲ ਆ। ਦੇਖੋ ਤੁਸੀਂ ਹਨਾ ਕਿਵੇਂ ਕਿਵੇਂ ਮੰਨ ਲਓ ਮਾਲ ਆਇਆ ਹਜੇ ਇੰਨਾ ਟਾਈਮ ਹੋ ਗਿਆ, ਨਹੀਂ ਤਾਂ ਤੰਬੂਆਂ 'ਚ ਖੜ੍ਹਨ ਨੂੰ ਥਾਂ ਨਹੀਂ ਹੁੰਦਾ। ਜੇ ਬਈ ਉਧਰ ਤੋਰ ਕੇ ਦਿਖਾ ਕੇ ਆਉਣਾ ਤੇ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ ਕਿੰਨਾ ਕੁ ਮਾਲ ਆ, ਕੀ ਗੱਲਬਾਤ ਆ, ਤੇ ਤੁਸੀਂ ਦੇਖੀ ਜਾਓ ਹਨਾ। ਤੇ ਬਾਕੀ ਜਿਹੜੀਆਂ ਮੱਝਾਂ ਪਹੁੰਚੇ ਨੇ ਉਹ ਤੁਹਾਨੂੰ ਤੋਰ ਕੇ ਤਾਂ ਅੱਜ ਕਿਸੇ ਨੇ ਵੀ ਨਹੀਂ ਦਿਖਾਉਣੀਆਂ, ਤੇ ਬਾਕੀ ਹੁਣ ਦਿਖਾਈ ਜਾਵਾਂ ਤਾਜ਼ੀਆਂ ਸੂਈਆਂ ਹੋਈਆਂ ਤੇ ਚੰਗੇ ਤੋਂ ਚੰਗੇ ਦੁੱਧ ਵਾਲੀਆਂ ਜਿਹੜੀਆਂ ਇੱਥੇ ਮੱਝਾਂ ਪਹੁੰਚ ਜਾਂਦੀਆਂ ਨੇ ਰਾਮਪੁਰੇ। ਹਰ ਪ੍ਰਕਾਰ ਦਾ ਜਿਹੜਾ ਪਸ਼ੂ ਹੁੰਦਾ ਤੇ ਚੰਗਾ ਵੀ ਆ ਜਾਂਦਾ, ਮਾੜਾ ਵੀ ਆ ਜਾਂਦਾ, ਜਿੰਨੇ ਮਰਜ਼ੀ ਰੁਪਈਏ ਵਾਲਾ ਲੈ ਲਓ। ਕੀ ਰੇਟ ਕਰਤਾ ਬਾਈ?
1,80,000 ਆ ਮੱਝ ਦਾ, 1,80,000 ਰੇਟ ਆ। ਤੇ ਦੁੱਧ ਕਿੰਨਾ ਕੁ ਬਾਈ?
12 ਕਿਲੋ ਬੌਲੀ ਹੋ।
12 ਕਿਲੋ ਬੌਲੀ ਆ, 4 ਦਿਨਾਂ ਦੀ ਸੂਈ ਆ। ਤੇ ਇਹ ਦੇਖ ਲਓ ਤੁਸੀਂ। ਹਾਂ, ਇੱਕ ਮੀਂਹ ਪਈ ਜਾਂਦਾ, ਆਪਾਂ ਤੋਰ ਕੇ ਨਹੀਂ ਦਿਖਾ ਸਕਦੇ। ਤੇ ਜਿਹੜੀ ਬਾਈ ਦੂਜੀ ਆ ਨਮਾਈ ਜਾਂਦਾ, ਇਹਦਾ ਕੀ ਰੇਟ ਆ?
ਪਹਿਲਣ ਕੱਟੀ ਆ।
ਪਹਿਲਣ ਕੱਟੀ।
14 ਕਿਲੋ।
ਠੀਕ ਆ। ਤੇ 14 ਕਿਲੋ ਦੁੱਧ ਆ। ਤੇ ਰੇਟ ਬਾਈ? 2 ਲੱਖ ਰੁਪਈਆ ਰੇਟ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ। ਆ ਜਾ ਇੱਧਰ ਨੂੰ ਆ ਜਾ। ਤੇ ਥੋੜਾ ਜਿਹਾ ਜਿਵੇਂ ਮੀਂਹ ਦਾ ਪੈਣ ਕਾਰਨ ਦਿੱਕਤ ਆ ਜਾਂਦੀ ਆ, ਜਿਵੇਂ ਜਿਹੜੇ ਭਰਾ ਜਿੰਨੇ ਪਹੁੰਚੇ ਤਿਆਰ ਕਰੀ ਜਾਂਦੇ ਆ। 1 ਤਰੀਕ ਨੂੰ ਮੰਡੀ ਲੱਗਦੀ ਹੈ, ਜੇ ਕਿਸੇ ਭਰਾ ਨੇ ਆਉਣਾ ਤਾਂ ਰਾਮਪੁਰੇ ਸ਼ਹਿਰ ਦੇ ਵਿੱਚ ਫੂਲ ਰੋਡ ਤੇ ਆ ਸਕਦਾ। ਤੇ ਮੱਝਾਂ ਵਧੀਆ ਪਹੁੰਚਦੀਆਂ, ਪਰ ਜਿਹੜਾ ਬਾਰਿਸ਼ ਪੈਣ ਕਾਰਨ ਬੁਰਾ ਹਾਲ ਹੀ ਹੋ ਗਿਆ ਨਾ। ਚੰਗੇ ਦੁੱਧ ਵਾਲੀਆਂ ਮੱਝਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਤੇ ਫਿਰ ਵੀ ਜੇ ਆਪਾਂ ਅੰਦਾਜ਼ਾ ਲਾਈਏ ਤਾਂ ਮਾਲ ਅੱਧੀ ਪਹੁੰਚਿਆ। ਹੁਣ ਇੱਥੋਂ ਨਿਗਾਹ ਮਾਰ ਕੇ ਦੇਖ ਲਓ ਵੀ ਇੱਧਰ ਨੂੰ ਤੇ ਇੱਧਰ ਨੂੰ ਵੀ ਕਿੰਨਾ ਕੁ ਮਾਲ ਪਹੁੰਚਿਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਜਿਹੜੇ ਭਰਾ ਮੰਨ ਲਓ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਹੁੰਦਾ। ਤੇ ਨਹੀਂ ਤਾਂ ਇੱਥੇ ਜਿਹੜਾ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਸੀਗਾ। ਤੇ ਇਸ ਕਰਕੇ ਮੀਂਹ ਪਈ ਜਾਂਦਾ, ਸੂਆ ਜ਼ਿਆਦੇ ਹੁਣ ਮੰਨ ਲਓ ਪਈ ਗਿਆ, ਹੁਣ ਐਵੇਂ ਨਹੀਂ ਅੱਗੇ ਵੀ ਸੂਆ ਹੈ ਨਹੀਂ ਗਾ, ਉਹਦਾ ਕਰਕੇ ਹਨਾ। ਇਹ ਮੱਝ ਨੇ ਪਾਲਿਆ ਸਿੰਗ ਤੇ ਤੰਬੂ ਪੱਟੂ ਪੱਟੂ ਹਨਾ। ਬਾਕੀ ਉਧਰ ਕਹੀਂ ਨਾ ਆ, ਉਧਰ ਦੀ ਗੇੜਾ ਮਰਵਾਉਣੇ ਆ ਤੇ ਤੁਸੀਂ ਚੈੱਕ ਕਰਦੇ ਜਾਓ, ਕੱਲੀ ਕੱਲੀ ਦਿਖਾਉਂਦਾ ਬਾਈ ਕਿੰਨੇ ਕੁ ਦੁੱਧ ਵਾਲੀਆਂ, ਕੀ ਗੱਲਬਾਤ ਆ, ਤੇ ਸਾਰੀਆਂ ਤੇ ਨਿਗਾਹ ਮਰਵਾਉਂਦਾ ਵੀ ਆਹ ਮੱਝਾਂ ਖੜੀਆਂ ਨੇ। ਤੇ ਜੇ ਕਿਸੇ ਭਰਾ ਨੇ ਮੰਨ ਲਓ ਵੀ ਆਉਣਾ ਲੈਣ ਤਾਂ ਉਹ ਖਰੀਦ ਸਕਦਾ ਆ ਕੇ। ਤੇ ਇਸ ਕਰਕੇ ਜਿਹੜਾ ਆਪਾਂ ਤੋਰ ਕੇ ਨਹੀਂ ਦਿਖਾਵਾਂਗੇ ਮੱਝਾਂ, ਕਿਉਂਕਿ ਮੀਂਹ ਪਈ ਜਾਂਦਾ ਬਾਈ, ਅਗਲਾ ਕੋਈ ਨਹੀਂ ਮੀਂਹ ਦੇ ਵਿੱਚ ਤੋਰ ਕੇ ਦਿਖਾਉਂਦਾ। ਦੁੱਧ ਚੰਗੇ ਵਾਲੀਆਂ ਨੇ।
ਆਉਂਦਾ ਆਉਂਦਾ।
ਤੇ ਬਾਕੀ ਅੱਜ ਮੌਕਾ ਬਾਈ, ਜੇ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ ਨੇ ਤਾਂ ਉਹ ਆ ਕੇ ਖਰੀਦ ਸਕਦਾ। ਤੰਬੂ ਖਾਲੀ ਪਏ ਨੇ, ਮੱਝਾਂ ਮਾਲ ਜਿਹੜਾ ਘੱਟ ਪਹੁੰਚਿਆ ਹੋਇਆ, ਨਹੀਂ ਤਾਂ ਹੁਣ ਨੂੰ ਜਿਹੜੇ ਤੰਬੂ ਭਰ ਜਾਣੇ ਸਾਰੇ। ਸੌਦਾ ਵੀ ਨਹੀਂ ਕੋਈ ਹੋਇਆ, ਨਹੀਂ ਹੁਣ ਨੂੰ ਸੌਦੇ ਹੀ ਹੋ ਜਾਂਦੇ। ਤੇ ਇਸ ਕਰਕੇ ਤੁਹਾਡੇ ਸਾਹਮਣੇ ਆ ਜਮਾਂ, ਇੱਕ ਵਾਰੀ ਚੈੱਕ ਕਰ ਲਓ। ਜਿਵੇਂ ਆਹ ਮੱਝ ਤਾਜ਼ੀ ਸੂਈ ਹੋਈ ਆ ਤੇ ਆਹ ਵੀ ਜਿਹੜੀ ਸੂਣ ਵਾਲੀ ਆ, ਤੇ ਇਹਦਾ ਵੀ ਲੇਵਾ ਲੂਵਾ ਜਿਹੜਾ ਚੰਗਾ ਬਣਿਆ ਹੋਇਆ ਨਾ। ਤੇ ਵਧੀਆ ਤੋਂ ਵਧੀਆ ਜਿਹੜੇ ਪਸ਼ੂ ਉੱਥੇ ਪਹੁੰਚਦੇ ਆ।